लोकसभा चुनाव में सिमरनजीत सिंह बैंस भी कांग्रेस की तरफ से प्रचार कर रहे हैं। वहीं आज दशमेश नगर गिल रोड इलाके में जब पहुंचे तो उन्होंने मीडिया से बातचीत की और क्या कहा, सुनिए।
ਅਪੀਲ ਕਰਨਾ ਚਾਹੁੰਦੇ।
ਸੋ ਮੈਂ ਸਭ ਤੋਂ ਪਹਿਲਾਂ ਇਹਨਾਂ ਦੋਸਤਾਂ ਦਾ ਰਿਣੀ ਆ, ਕਰਜ਼ਦਾਰ ਆ। ਆਪਣਾ ਪ੍ਰੈਸ਼ੀਅਸ ਕੀਮਤੀ ਟਾਈਮ ਛੱਡ ਕੇ, ਆਪਣੀ ਇੰਡਸਟਰੀ, ਕਾਰੋਬਾਰ, ਡਿਊਟੀ, ਜੌਬ ਛੱਡ ਕੇ ਸਾਰੇ ਇਕੱਠੇ ਹੋਏ ਆ। ਆ ਮੈਂ ਸਵੇਰੇ ਤਕਰੀਬਨ ਸਾਢੇ ਛੇ ਸੱਤ ਵਜੇ ਤੋਂ ਸਟਾਰਟ ਕਰ ਦਿੰਦਾ ਤੇ ਲੋਕਾਂ ਦਾ ਜੋਸ਼ ਇਸ ਗੱਲ ਦਾ ਸੰਕੇਤ ਕਰਦਾ ਕਿ ਜਿੱਥੇ ਲੋਕ ਐਮਪੀ ਦੇ ਕੰਮ ਤੋਂ ਨਾ ਖੁਸ਼ ਆ, ਉੱਥੇ ਨਾਲ ਦੀ ਨਾਲ ਦੋ ਸਾਲਾਂ ਤੋਂ ਜਿਹੜਾ ਗੰਦ ਪਿਆ ਪੰਜਾਬ ਦੀ ਧਰਤੀ ਤੇ, ਖਾਸ ਕਰਕੇ ਸਾਡੇ ਏਰੀਆ ਦੇ ਵਿੱਚ, ਕਿਉਂਕਿ ਕਰਪਸ਼ਨ ਫ੍ਰੀ ਏਰੀਆ ਹੋਇਆ ਕਰਦੇ ਸੀ ਆਤਮਨਗਰ ਤੇ ਸਾਊਥ, ਐਂਡ ਰਿਸ਼ਵਤਖੋਰੀ ਦਾ ਗੰਦ ਲੋਕ ਤਰਾਹ ਤਰਾਹ ਕਰਦੇ ਆ। ਸੋ ਲੋਕਾਂ ਦਾ ਪਿਆਰ, ਜੋਸ਼ ਤੇ ਉਤਸ਼ਾਹ ਇਸ ਗੱਲ ਦਾ ਸੰਕੇਤ ਆ ਕਿ ਰਾਜਾ ਵੜਿੰਗ ਲੱਖਾਂ ਦੀ ਲੀਡ ਲੈ ਕੇ ਲੋਕ ਸਭਾ ਦੇ ਵਿੱਚ ਗੱਜਣਗੇ।
ਸਵਾਲ ਇੱਕ ਹੀ ਬਾਰ-ਬਾਰ ਉਠਾਉਂਦੇ ਨੇ ਲੋਕ ਵੀ, ਵਿਰੋਧੀ ਵੀ, ਕਿ ਕੈਂਡੀਡੇਟ ਪੈਰਾਸ਼ੂਟ ਹੈ।
ਯਾਰ, ਇਹ ਇਹਨਾਂ ਕੋਲੇ ਹੈ ਕੀ ਆ? ਬੈਂਸ ਫੋਬੀਆ, ਬਾਹਰਲਾ ਕੈਂਡੀਡੇਟ। ਮੇਰਾ ਖਿਆਲ ਆ ਅਕਾਲੀ ਦਲ, ਝਾੜੂ, ਬੀਜੇਪੀ, ਉਹਨਾਂ ਕੋਲੇ ਮੁੱਦਾ ਹੀ ਇੱਕੋ ਹੀ ਆ, ਜਾਂ ਬੈਂਸ ਤੇ ਬੋਲਣਗੇ ਤੇ ਜਾਂ ਕਹਿਣਗੇ ਰਾਜਾ ਵੜਿੰਗ ਬਾਹਰਲਾ। ਰਾਜਾ ਵੜਿੰਗ ਨੇ ਭਾਈ ਘਰ ਇੱਥੇ ਲੈ ਲਿਆ। ਫਾਰ your kind information, ਮੈਂ ਤੁਹਾਡੇ ਜ਼ਰੀਏ ਲੋਕਾਂ ਨੂੰ ਦੱਸਣਾ ਚਾਹੁੰਦਾ, ਆਪਣਾ ਮਕਾਨ ਰਾਜਾ ਵੜਿੰਗ ਨੇ ਲੁਧਿਆਣਾ 'ਚ ਖਰੀਦ ਲਿਆ। ਦੂਸਰੀ ਮੇਰੀ ਰਿਕੁਐਸਟ ਤੇ ਬੇਨਤੀ ਇਹ ਆ ਵੀ ਅਸੀਂ ਫੋਟੋ ਕਾਪੀਆਂ ਰਾਜੇ ਵੜਿੰਗ ਦੀਆਂ। ਜੇ ਰਾਜਾ ਵੜਿੰਗ ਦਿੱਲੀ ਹੋਊਗਾ ਤੇ ਤੁਹਾਡਾ ਕੋਈ ਸਰਕਾਰੀ ਦਫ਼ਤਰ ਦੇ ਵਿੱਚ ਕੰਮ ਅਧੂਰਾ ਰਹਿ ਜਾਵੇ, ਉਹਦੀ ਸੌ ਪਰਸੈਂਟ ਮੈਂ ਜ਼ਿੰਮੇਵਾਰੀ ਲੈਣਾ, ਅਧੂਰਾ ਨਹੀਂ ਛੱਡਦੇ ਕੋਈ ਕੰਮ।
ਲਾਸਟ ਸਵਾਲ ਹੈ ਜੀ, ਰਵਨੀਤ ਸਿੰਘ ਬਿੱਟੂ ਕੱਲ ਜਿਹੜਾ ਕੰਪੇਨਿੰਗ ਕਰ ਰਹੇ ਸੀ, ਪ੍ਰਚਾਰ ਕਰ ਰਹੇ ਸੀ, ਦੂਸਰੇ ਪਾਸੇ ਕਿਸਾਨ ਆ ਗਏ ਤੇ ਨਾਲ ਹੀ ਨਿਹੰਗ ਸਿੰਘ ਉਹਨਾਂ ਦੇ ਹੱਕ 'ਚ ਖੜ ਗਏ, ਕਿਵੇਂ ਦੇਖਦੇ ਹੋ?
ਸੋ ਯਾਰ, ਇਹ ਨੁਮਾਇੰਦੇ ਨੇ ਆਪਣੇ ਟਰਮ ਦੇ ਵਿੱਚ ਕੀਤਾ ਕੀ ਆ? ਜੋ ਬੀਜਿਆ ਵੱਢਣਾ ਪੈਣਾ, ਜੋ ਬੀਜਿਆ ਹੈ ਵੱਢਣਾ ਪੈਣਾ। ਕਿੱਕਰਾਂ ਬੀਜੀਆਂ ਹੋਣ, ਕਹੀਏ ਇੱਥੇ ਛੁਹਾਰੇ ਲੱਗ ਜਾਣਗੇ ਜਾਂ ਦਾਖਾਂ ਲੱਗ ਜਾਣਗੀਆਂ, ਨਹੀਂ ਲੱਗਣੀਆਂ, ਕੰਡੇ ਲੱਗਣੇ ਆ। ਇਹ ਕੰਡਿਆਂ ਦਾ ਵੇਲਾ। ਤੁਸੀਂ ਪੇੜ ਕਿਸੇ ਨੂੰ ਆਪਣੇ ਹੱਕ 'ਚ ਖੜਾ ਲਓ। ਪਿੰਡਾਂ ਦੇ ਵਿੱਚ ਹਾਲਾਤ ਕੈਸੇ ਹੈਗੇ ਆ, ਇਕੱਲੇ ਲੁਧਿਆਣਾ 'ਚ ਨਹੀਂ, ਪੈਨ ਪੰਜਾਬ, ਪੈਨ ਦੇਸ਼, ਪੈਨ ਇੰਡੀਆ, ਕੈਸੇ ਹਾਲਾਤ ਹੈਗੇ ਆ। ਸੋ ਮੁਹੱਬਤ ਦੀ ਦੁਕਾਨ ਦਾ ਹੋਕਾ ਰਾਹੁਲ ਗਾਂਧੀ ਨੇ ਦਿੱਤਾ, ਅਸੀਂ ਮੁਹੱਬਤ ਦੀ ਦੁਕਾਨ ਦੇ ਗਾਹਕ ਹੈਗੇ।
ਸ਼੍ਰੋਮਣੀ ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਕਿਹਾ ਵੀ ਸਿਮਰਜੀਤ ਸਿੰਘ ਬੈਂਸ ਕੀ ਮੈਡਮ ਵੜਿੰਗ ਦੇ ਨਾਲ ਜਿਹੜਾ ਕੰਪੇਨ ਕਰਨਗੇ ਉਹਨਾਂ।
ਮੈਂ ਪੁੱਛਣਾ ਚਾਹੁੰਦਾ ਰਵਨੀਤ ਬਿੱਟੂ ਹੋਰਾਂ ਨੂੰ, ਤੁਹਾਡੇ ਭਰਾ ਗੁਰਕੀਰਤ ਕੋਟਲੀ ਵਿਦੇਸ਼ੀ ਲੜਕੀ ਸੀਗੀ, ਕੀ ਤੁਸੀਂ ਆਪਣੇ ਘਰ ਦੀਆਂ ਔਰਤਾਂ, ਆਂਢ ਗੁਆਂਢ ਦੀਆਂ ਔਰਤਾਂ, ਰਿਸ਼ਤੇਦਾਰ ਔਰਤਾਂ, ਉਹ ਸ਼ਰਮ ਕਰ ਲਓ ਤੁਸੀਂ। ਪੰਦਰਾਂ ਦਿਨ ਮੇਰੇ ਕੋਲੇ ਬਿੱਟੂ ਜੀ ਦੇ ਆਡੀਓ ਰਿਕਾਰਡਿੰਗਸ ਆ। ਬੀਜੇਪੀ ਦੀ ਟਿਕਟ ਮਿਲ ਗਈ ਉਹਨਾਂ ਨੂੰ ਤੇ ਮੈਨੂੰ ਦੇ ਫੋਨ ਤੇ ਫੋਨ ਵੀ ਤੇਰੇ ਬਿਨਾ ਮੈਂ ਮਰਦਾ, ਲਿਟਰਲੀ ਲੇਲੜੀਆਂ, ਪਰ ਮੈਂ ਪਬਲਿਕ ਨਹੀਂ ਕੀਤੀਆਂ। ਤੁਸੀਂ ਸੁਣਨਾ ਚਾਹੋਗੇ ਮੈਂ ਤੁਹਾਨੂੰ ਸੁਣਾ ਦੂੰਗਾ, ਨਹੀਂ ਕਰਨੀਆਂ ਪਬਲਿਕ। ਮੈਂ ਥੁੱਕ ਚੱਕ ਲੀਡਰ ਨਹੀਂ ਹੈਗਾ, ਮੈਂ ਬਿੱਟੂ ਨਹੀਂ, ਮੈਂ ਬੈਂਸ ਹਾਂ।
ਮੈਂ ਗੱਲ ਡੰਕੇ ਦੀ ਚੋਟ ਤੇ ਕਹਿਣਾ, ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਅਦਾਲਤ ਇਲਜ਼ਾਮ ਲਾਉਣੇ ਬੜੇ ਸੌਖੇ ਆ, ਨਿਆਂ ਅਦਾਲਤ ਨੇ ਦੇਣਾ। ਬੈਂਸ ਤੇ ਇੱਕ ਨਹੀਂ ਢਾਈ ਦਰਜਨ ਤੋਂ ਜ਼ਿਆਦਾ ਮੁਕੱਦਮੇ ਆ ਤੇ ਹਰ ਸਾਲ ਪੰਜ ਚਾਰ ਮੁਕੱਦਮਿਆਂ ਚੋਂ ਪਾਕ ਸਾਹਿਬ ਬਰੀ ਹੋ ਕੇ ਆਉਂਦਾ। ਰਾਜਨੀਤੀ ਇਨਸਿਕਿਉਰਿਟੀ ਫੀਲਿੰਗ ਇਹਨਾਂ ਸਾਰਿਆਂ ਦੇ ਅੰਦਰ, ਅਕਾਲੀ ਆ, ਬਿੱਟੂ ਆ, ਝਾੜੂ ਵਾਲੇ ਆ, ਸੁਰੱਖਿਅਤਾ ਦੀ ਭਾਵਨਾ ਤੇ ਇਨਸਿਕਿਉਰਿਟੀ ਦੇ ਵਿੱਚੋਂ ਨਿਕਲ ਕੀ ਰਿਹਾ? ਫਰਸਟ੍ਰੇਸ਼ਨ, ਕਿਉਂਕਿ ਪਤਾ ਵੀ ਲੈ ਗਿਆ ਰਾਜਾ ਵੜਿੰਗ ਜਿੱਤ ਗਏ। ਤੁਹਾਨੂੰ ਖੁਫੀਆ ਤੰਤਰ ਨੂੰ ਇਸ ਗੱਲ ਦਾ ਗਿਆਨ ਸੀ ਵੀ ਜੇ ਬੈਂਸ ਰਾਜੇ ਵੜਿੰਗ ਨਾਲ ਚਲੇ ਗਿਆ ਤੇ ਪਲੜਾ ਭਾਰੀ ਆ, ਉਹ ਲੋਕਾਂ ਨੇ ਭਾਰੀ ਕਰ ਦਿੱਤਾ, ਇਸ ਕਰਕੇ ਹਤਾਸ਼ ਹੋਏ ਫਿਰਦੇ।